ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਤੇ ਦੋਸ਼ ਲੱਗ ਰਹੇ ਆ।
ਅ, ਮੇਰਾ ਨਾਮ ਮੇਜਰ ਸਿੰਘ, ਪਿੰਡ ਵਧਾਈ। ਅਸੀਂ ਮੇਰੀ ਮਿਸਿਜ ਬਲਾਕ ਸੰਮਤੀ ਮੈਂਬਰ ਕੱਲ ਚੁਣੇ ਗਏ ਸ਼੍ਰੋਮਣੀ ਅਕਾਲੀ ਦਲ ਤੋਂ। ਅਸੀਂ ਆਪਣੇ ਘਰ ਜਸ਼ਨ ਮਨਾ ਰਹੇ ਸੀ, ਸ਼ਾਂਤਮਈ ਕੰਮ ਚੱਲ ਰਿਹਾ ਸੀ। ਸਾਨੂੰ ਅਚਾਨਕ ਫੋਨ ਆ ਗਿਆ ਵੀ ਤੁਹਾਡੇ ਬੰਦਿਆਂ ਦੇ ਗਲ ਪੈ ਗਏ। ਇੱਥੋਂ ਦੋ ਤਿੰਨ ਬੰਦੇ ਪਤਾ ਕਰਨ ਗਏ, ਉਹਨਾਂ ਜਾਂਦੇ ਨੂੰ ਉੱਥੇ ਕੰਮ 'ਚ ਇਹ ਚੱਲੀ ਜਾਂਦਾ ਸੀ, ਰੋਕੀ ਜਾਂਦੇ ਸੀ ਵੀ ਨਾ ਨਾ ਨਾ, ਉਹ ਇਹਨੂੰ ਸਾਡੇ ਬੰਦਿਆਂ ਨੂੰ ਘੇਰ ਕੇ ਅੰਦਰ ਵਾੜੀ ਜਾਂਦੇ ਸੀ। ਬਸ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਭਾਜੀ, ਤੁਹਾਡੇ ਤੇ ਦੋਸ਼ ਲੱਗ ਰਹੇ ਆ, ਐਲੀਗੇਸ਼ਨ ਉਹਨਾਂ ਵੱਲੋਂ ਲਾਏ ਗਏ ਆ ਕਿ ਤੁਸੀਂ ਸ- ਪਟਾਕੇ ਵਜਾ ਰਹੇ ਸੀ, ਹੁੱਲੜਬਾਜ਼ੀ ਕਰ ਰਹੇ ਸੀ ਪਿੰਡ ਵਿੱਚ, ਕਿਉਂਕਿ ਅਹ,
ਦੇਖੋ, ਪਟਾਕੇ ਚਲਾਉਣੀ ਮਾੜੀ ਗੱਲ ਆ? ਪਟਾਕੇ ਆਪਾਂ ਚਲਾ ਨਹੀਂ ਸਕਦੇ ਖੁਸ਼ੀ 'ਚ। ਇਹ ਤਾਂ ਬੇਬੁਨਿਆਦ ਗੱਲਾਂ ਹੁੰਦੀਆਂ ਵੀ।
ਤੁਹਾਡੇ ਵ- ਬ- ਸਮਰਥਕਾਂ ਵੱਲੋਂ ਕੋਈ ਹਮਲਾ ਕੀਤਾ ਗਿਆ ਕਿਸੇ ਤਰ੍ਹਾਂ ਦਾ?
ਨਾ ਨਾ, ਬਿਲਕੁਲ ਨਹੀਂ। ਸਾਡੇ ਸਮਰਥਕ ਤਾਂ ਬ- ਬਾਹਰ ਬੰਦ ਕਰਕੇ ਅੰਦਰ ਸੀ। ਕੋਈ ਸਾਡੇ ਸਮਰਥਕਾਂ ਨੂੰ ਕੋਈ ਜ- ਜ਼ਬਰਦਸਤੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ।
ਤੁਸੀਂ ਕਿਹੜੀ ਪਾਰਟੀ ਤੋਂ ਜੇਤੂ ਹੋਏ ਹੋ?
ਉਹਨਾਂ ਨੇ ਜ਼ਬਰਦਸਤੀ ਸ਼੍ਰੋਮਣੀ ਅਕਾਲੀ ਦਲ ਤੋਂ।
ਤੇ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਕਿਸੇ ਤਰ੍ਹਾਂ ਦੀ?
ਨਾ ਨਾ, ਕੋਈ ਸਾਡੇ ਪਿੰਡ 'ਚ ਕੋਈ ਰੰਜਿਸ਼ ਵਾਲੀ ਗੱਲ ਨਹੀਂ ਆ। ਪਹਿਲੀ ਗੱਲ ਬਣੀ ਆ ਸਾਡੇ ਪਿੰਡ 'ਚ ਲੜਾਈ, ਅੱਜ ਤੱਕ ਕਦੀ ਕੋਈ ਲੜਾਈ ਹੋਈ ਨਹੀਂ। ਹਾਂ, ਬਿਲਕੁਲ ਭਾਈਚਾਰਕ ਸਾਂਝ ਹੈ।
ਭਾਈਚਾਰਕ ਸਾਂਝ ਹੈਗੀ?
ਅਸੀਂ ਤਾਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਆਪਦਾ ਪੱਖਪਾਤ ਵੀ ਜਿਹੜਾ ਕਾ- ਕਾਰਵਾਈ ਕਰਨੀ ਆ, ਉਹ ਦੋ ਧਿਰਾਂ ਦੀ ਗੱਲ ਸੁਣ ਕੇ ਆਪਦਾ ਕੀਤੀ ਜਾਵੇ, ਤੇ ਅਸੀਂ ਵੀ ਕੋਸ਼ਿਸ਼ ਹੈ ਵੀ ਦੋ ਧਿਰਾਂ ਨੂੰ ਸਮਝਾ ਕੇ ਇਹਨਾਂ ਨੂੰ ਬਿਠਾਇਆ ਜਾਵੇ।
ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਤੇ ਦੋਸ਼ ਲੱਗ
ਜਸਵੀਰ ਸਿੰਘ, ਪਿੰਡ ਵਧਾਈ ਬਾਈ ਜੀ ਮੇਰਾ ਨਾਂ।
ਤੁਹਾਡੇ ਤੇ ਦੋਸ਼ ਲੱਗ ਰਹੇ ਆ ਰਾਤ ਕਿ ਤੁਹਾਡੇ ਪਿੰਡ ਦੇ ਵੱਲੋਂ ਆਹ, ਵਰਕਰਾਂ ਵੱਲੋਂ ਕਈਆਂ ਵੱਲੋਂ ਲਗਾਏ ਕਿ ਤੁਸੀਂ ਕੁੱਟਮਾਰ ਕੀਤੀ ਉਹਨਾਂ ਦੀ।
ਨਹੀਂ ਬਾਈ ਜੀ, ਅਸੀਂ ਕਾਹਦੀ ਕੁੱਟਮਾਰ ਕਰਨੀ ਸੀਗੀ? ਉਹ ਤਾਂ ਬਾਈ ਨੂੰ ਫੋਨ ਆਇਆ ਸੀ, ਬਾਈ ਮ- ਬਲਕਰਨ ਸਰਪੰਚ ਨੂੰ, ਵੀ ਐਂ ਕਰਕੇ ਵੀ ਤੁਹਾਡਾ ਇਹ, ਕਿਉਂਕਿ ਬਾਈ ਦਾ ਘਰ ਨਾਲ ਆ ਸੁਖਜੀਤ ਦਾ, ਤੇ ਅਸੀਂ ਵੀ ਚਲੋ ਜਾ ਵੜੇ ਨਾ, ਪ- ਪਿੰਡ ਦੇ ਹੋਣ ਕਰਕੇ ਚਲੋ ਸਾਨੂੰ ਵੀ ਜਾਣਾ ਪੈਣਾ ਸੀ, ਸਾਡੀ ਵੀ ਸਾਂਝ ਆ ਪਿੰਡ ਦੇ ਵਿੱਚ। ਤੇ ਅਸੀਂ ਬਾਈ ਜੀ ਜਦੋਂ ਪਾਰਟੀ ਤੋਂ ਮੰਨ ਕੇ ਚਲੋ ਅਸੀਂ ਘਰ ਨੂੰ ਜਾ ਰਹੇ ਸੀਗੇ ਤੇ ਬਾਈ ਬਲਕਰਨ ਦੇ ਨਾਲ ਹੀ ਅਸੀਂ ਆ ਗਏ, ਤੇ ਬਾਈ ਬਲਕਰਨ ਜਾ ਕੇ ਹਟਾਉਣ ਲੱਗੇ ਤੇ ਅਸੀਂ ਵੀ ਉਹਨਾਂ ਨੂੰ ਹਟਾਉਣ ਲੱਗੇ। ਅਸੀਂ ਆਖਿਆ ਵੀ ਨਾ ਲੜੋ ਯਾਰ। ਹੁਣ ਸਾਰੇ ਬੰਦਿਆਂ ਦੇ ਹੱਥਾਂ ਵਿੱਚ ਉਹਨਾਂ ਦੇ ਸੋਟੀਆਂ ਸੀਗੀਆਂ ਤੇ ਅਸੀਂ ਉਹਨਾਂ ਨੂੰ ਮੰਨ ਕੇ ਚਲੋ ਵੀ ਇਹੀ ਕਿਹਾ ਵੀ ਯਾਰ ਵੀ ਨਾ, ਤੇ ਸਾਨੂੰ ਵੀ ਉਹ ਅਪਸ਼ਬਦ ਬੋਲੇ, ਸਾਨੂੰ ਆਂਦੇ ਵੀ ਕੁੱਤੇ ਚੂੜਿਆ, ਤੁਸੀਂ ਕੀ ਲੈਣ ਆਏ ਆ ਇੱਥੇ, ਵੀ ਸਾਡੀ ਤਾਂ ਇਹਨਾਂ ਨਾਲ ਰੰਜਿਸ਼ ਆ ਤੇ ਬਸ। ਹਾਂਜੀ।
ਪਹਿਲਾਂ ਵੀ ਕੋਈ ਲੜਾਈ ਲੜੂਈ ਕਿਸੇ ਤਰ੍ਹਾਂ ਦੀ ਹੋਈ?
ਨਾ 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 ਬਾਈ ਜੀ, ਕੋਈ ਲੜਾਈ ਨਹੀਂ। ਸਾਡੇ ਪਿੰਡ ਦੇ ਵਿੱਚ ਤਾਂ ਭਾਈਚਾਰਕ ਸਾਂਝ ਹੀ ਬਹੁਤ ਹੈ ਜੀ। ਹਾਂ, ਅਸੀਂ ਇਹ ਪਹਿਲਾਂ ਸਰਪੰਚੀ ਸਾਡੇ ਤੋਂ ਮੰਨ ਕੇ ਚਲੋ ਅਸੀਂ ਇਲੈਕਸ਼ਨ ਹਾਰੇ ਸੀਗੇ ਤੇ ਇਹ ਥੋੜਾ ਜਿਹਾ ਰੱਖਦੇ ਸੀਗੇ, ਪਰ ਅਸੀਂ ਨਹੀਂ ਰੱਖਦੇ ਸੀਗੇ। ਅਸੀਂ ਤਾਂ ਫਿਰ ਵੀ ਹਾਰ ਕੇ ਵੀ ਕਦੇ। ਹਾਂਜੀ ਹਾਂਜੀ। ਇਹਨਾਂ ਦੇ ਮੰਨ ਕੇ ਜਿਹੜੇ ਚ- ਤਿੰਨ ਚਾਰ ਘਰ ਹੈਗੇ ਆ, ਮੰਨ ਕੇ ਚੱਲ ਆਪਦੇ ਆਪਦੇ ਹੀ ਸੀਗੇ ਇਹ ਜੀ, ਪੰਜ ਛੇ। ਹਾਂ ਜੀ।
ਪਿੰਡ ਤੁਹਾਡੇ ਨਾਲ ਆ ਜਾਂ ਕੋਈ ਲੋਕ ਕੋਈ ਹੋਇਆ ਵਾ?
ਹਾਂਜੀ, ਪਿੰਡ ਸਾਡੇ ਨਾਲ ਆ ਜੀ। ਹਾਂਜੀ ਹਾਂਜੀ।
ਕੀ ਨਾਮ ਹੈ, ਕਿਹੜੇ ਪਿੰਡ ਤੋਂ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ? ਤੁਹਾਡੇ ਤੇ ਦੋਸ਼ ਲੱਗ ਰਹੇ ਆ, ਤੁਸੀਂ ਕੁੱਟਮਾਰ ਕੀਤੀ ਹੈ ਤੇ।
ਨਹੀਂ, ਇਹ ਮੈਂ ਵੀ ਵੀਡੀਓ ਵੇਖੀ ਆ, ਵਾਇਰਲ ਹੋਈ ਆ। ਉਹ ਸਿਰਫ ਸਾਡੇ ਪਿੰਡ ਵਧਾਈ ਦੀ ਜਿਹੜੀ ਵੀਡੀਓ, ਇਹਦਾ ਉਹਦਾ ਇੱਕ ਪੱਖ ਹੈ।
ਦੂਜਾ ਪੱਖ ਇਹ ਹੈ ਵੀ ਸਾਡੇ ਕੋਲੇ ਵੀ ਵੀਡੀਓ ਹੈਗੀ ਹੈ, ਪਹਿਲ ਉਹਨਾਂ ਨੇ ਕਰੀ ਆ। ਉਹ ਅਸੀਂ ਤਾਂ ਨਾ ਆ ਬਾਈ ਜਿੱਤਿਆ ਸੀਗਾ ਬਲਾਕ ਸੰਮਤੀ ਮੈਂਬਰ, ਤੇ ਇਹਦੀ ਜਿੱਤ ਦੀ ਖੁਸ਼ੀ 'ਚ ਅਸੀਂ ਆਪਦੇ ਘਰੇ ਬਾਹਰ ਡਾ ਕੇ ਤੇ ਆਪਦੇ ਪਟਾਕੇ ਚਲਾਉਣ ਲੱਗੇ ਸੀਗੇ। ਉਹਨਾਂ ਦਾ ਮੈਨੂੰ ਮੇਰੇ ਗਵਾਂਢੀ ਦਾ ਫੋਨ ਆਇਆ, ਆਂਦੇ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ। ਅਸੀਂ ਆਖਿਆ ਯਾਰ ਅਸੀਂ ਗਲਤ ਨਹੀਂ ਕੋਈ ਕੰਮ ਕਰਦੇ, ਅਸੀਂ ਤਾਂ ਆਪਦੇ ਘਰੇ ਪਟਾਕੇ ਚਲਾਉਣੇ ਆ। ਉਹ ਆਂਦੇ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਣਾਗਾ, ਤੇ ਨਹੀਂ ਤਾਂ ਫਿਰ ਫਲਾਨਾ ਬੰਦਾ ਆਉਂਦਾ, ਉਹਨਾਂ ਨੇ ਨਾਂ ਲੈ ਕੇ ਦਬਕਾ ਮਾਰਿਆ ਸਾਨੂੰ। ਤੇ ਅਸੀਂ ਆਖਿਆ ਯਾਰ ਜੇ ਫਿਰ ਕੋਈ ਨਹੀਂ ਆਉਂਦਾ ਤਾਂ ਆ ਜੇ, ਅਸੀਂ ਤਾਂ ਆਪਦੇ ਘਰੇ ਆ, ਹੁਣ ਘਰੇ ਥੋੜੀ ਕੋਈ ਆਊਗਾ ਸਾਡੇ। ਤੇ ਬਸ ਇੰਨੀ ਗੱਲ ਹੋਈ ਆ ਜੀ। ਅ- ਉਹ ਸਾਡੇ ਕੋਲੇ ਵੀਡੀਓ ਵੀ ਹੈਗੀ ਆ। ਉਹਨਾਂ ਨੇ ਸਾਡੇ ਬਾਹਰ ਚ ਆ ਕੇ ਲੜਕਰੇ ਮਾਰੇ, ਡਾਂਗਾਂ ਸੋਟੀਆਂ, ਸਾਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕਰੀ ਹੈ। ਠੀਕ ਹੈ ਜੀ। ਤੇ ਸਾਡੇ ਕੋਲੇ ਵੀਡੀਓ ਨਾ ਜੀ ਨਾ, ਪਹਿਲਾਂ ਕੋਈ
ਪਹਿਲਾਂ ਵੀ ਕੋਈ ਰੰਜਿਸ਼ ਹੈ ਕਿਸੇ ਤਰ੍ਹਾਂ ਦੀ ਜਾਂ? ਉਹ ਕਹਿੰਦੇ ਪਹਿਲੀ ਅਹ, ਪਹਿਲਾਂ ਸੱਠ ਸਾਲ ਤੋਂ ਇਹਨਾਂ ਤੋਂ ਸਰਪੰਚੀ ਰਹੀ ਹੈ ਤੇ ਹੁਣ ਸਾਡੇ ਬੰਦਿਆਂ ਕੋਲ ਆ ਗਈ, ਕੋਈ ਇਹੋ ਜਿਹਾ ਹੈ ਮਸਲਾ?
ਉਹ ਨਹੀਂ, ਉਹ ਤਾਂ ਚੱਲਦੀਆਂ ਰਹਿੰਦੀਆਂ ਜੀ ਸਰਪੰਚੀਆਂ ਮੈਂਬਰੀਆਂ ਤਾਂ, ਕੋਈ ਮ- ਕਿਤੇ ਕੋਈ ਜਿੱਤ ਗਿਆ, ਕਿਤੇ ਕੋਈ। ਤੇ ਉਹ ਪਿਛਲੀ ਇਹ- ਇੱਕ ਪਲਾਨ ਛੱਡ ਕੇ ਤਾਂ ਉਹ ਬੰਦੇ ਮੇਰੇ ਨਾਲ ਸੀਗੇ। ਉਹ ਜਿਹੀ ਕੋਈ ਗੱਲ ਨਹੀਂ ਗੀ, ਇਹ ਤਾਂ ਐਵੇਂ ਗੱਲਾਂ ਪੋਲੀਟੀਕਲ ਆ ਸਾਰੀਆਂ।
ਅੱਛਾ, ਕੀ ਕੋਈ ਗੱਲਬਾਤ ਹੋਈ, ਲੜਾਈ ਕਿਸੇ ਸੁਰ ਪਾਟੇ ਹੈ ਕਿਸੇ ਤਰ੍ਹਾਂ ਦੇ ਇੱਕ ਦੂਜੇ ਦੇ ਜਾਂ ਕੋਈ ਹੋਈ ਹੈ ਇਹੋ ਜਿਹਾ ਕੋਈ?
ਨਹੀਂ, ਉਹਨਾਂ ਦਾ ਤਾਂ ਮੈਨੂੰ ਨਹੀਂ ਪਤਾ। ਸਾਡੇ ਬੰਦੇ ਤੇ ਸੱਟ ਲੱਗੀ, ਉਹ ਜੇਰੇ ਇਲਾਜ ਆ ਆਪਣੇ ਸਰਕਾਰੀ ਹਸਪਤਾਲ।
ਤੁਸੀਂ ਕਿਹੜੀ ਪਾਰਟੀ ਨਾਲ ਸਮ- ਅਹ ਹੈਗੇ ਹੋ ਜਾਂ
ਅਸੀਂ ਆ ਬਾਈ ਮੇਜਰ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰੀ ਸੀ।
ਕੀ ਮੰਗ ਕਰਦੇ ਹੋ ਹੁਣ ਤੁਹਾਨੂੰ ਕੀ ਲੱਗਦਾ?
ਅਸੀਂ ਤਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਰਕਾਰ ਆਪਦਾ ਧੱਕਾਸ਼ਾਹੀ ਕਰਦੀ ਸਾਡੇ ਤੇ। ਅਸੀਂ ਆਪਦੇ ਘਰੇ ਵੀ ਨਹੀਂ ਪਟਾਕੇ ਚਲਾ ਸਕਦੇ ਯਾਰ, ਖੁਸ਼ੀ ਦਾ ਇਜ਼ਹਾਰ ਨਹੀਂ ਕਰ ਸਕਦੇ।